ਕਹਾਣੀ ਜਗਤ ਇੱਕ ਵਾਰ ਫੇਰ ਸਾਰੇ ਸਰੋਤਿਆਂ ਦਾ ਸਵਾਗਤ ਕਰਦਾ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਾਥੀਓ, ਅੱਜ ਗੱਲ ਕਰਾਂਗੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੇ ਜੀਵਨ ਦੇ ਨਾਲ ਜੁੜੀ ਹੋਈ ਇੱਕ ਛੋਟੀ ਜਿਹੀ ਘਟਨਾ ਦੀ। ਹੋਇਆ ਕਿ ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਭੇਸ ਬਦਲ ਕੇ ਆਮ ਪਿੰਡਾਂ ਵਿੱਚ ਘੁੰਮਣ ਲੱਗੇ। ਘੁੰਮਦੇ ਘੁੰਮਦੇ ਇੱਕ ਦਿਨ ਕਿਸੇ ਘਰ ਵਿੱਚੋਂ ਆਵਾਜ਼ ਸੁਣਾਈ ਦਿੱਤੀ ਕਿ ਕਾਸ਼ ਸਾਡਾ ਰਾਜਾ ਮੁਸਲਮਾਨ ਹੁੰਦਾ। ਜਦੋਂ ਮਹਾਰਾਜਾ ਰਣਜੀਤ ਸਿੰਘ ਉਸ ਘਰ ਵਿੱਚ ਗਏ ਤਾਂ ਇੱਕ ਬਜ਼ੁਰਗ ਇਹ ਸ਼ਬਦ ਬਾਰ-ਬਾਰ ਦੁਹਰਾ ਰਿਹਾ ਸੀ। ਉਸ ਨੂੰ ਕਾਰਨ ਪੁੱਛਿਆ ਤਾਂ ਬਜ਼ੁਰਗ ਕਹਿੰਦਾ, ਮੈਂ ਕੁਰਾਨ ਲਿਖੀ ਸੀ, ਆਪਣੇ ਹੱਥੀਂ ਲਿਖੀ ਏ, ਤੇ ਜੇ ਅੱਜ ਸਾਡਾ ਰਾਜਾ ਮੁਸਲਮਾਨ ਹੁੰਦਾ ਤਾਂ ਮੈਨੂੰ ਘੱਟੋ ਘੱਟ 1000 ਮੋਹਰਾਂ ਜ਼ਰੂਰ ਦਿੰਦਾ। ਇਹ ਸੁਣ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ 1000 ਮੋਹਰਾਂ ਉਸ ਬਜ਼ੁਰਗ ਅੱਗੇ ਰੱਖ ਕੇ ਉਹਨਾਂ ਨੂੰ ਕਿਹਾ, ਇਹ ਸਿਰਫ ਦਰਸ਼ਨੀ ਭੇਟਾ ਹੈ, ਬਾਕੀ ਤੁਸੀਂ ਕੱਲ੍ਹ ਮਹਿਲ ਵਿੱਚ ਆ ਜਿਓ, ਸੋਨੇ ਦੇ ਬਰਾਬਰ ਤੋਲਾਂਗੇ ਤੁਹਾਡੀ ਹੱਥੀਂ ਲਿਖੀ ਕੁਰਾਨ ਸ਼ਰੀਫ ਨੂੰ। ਹੁਣ ਉਸ ਘਰ ਵਿੱਚੋਂ ਆਵਾਜ਼ ਆ ਰਹੀ ਸੀ ਕਿ ਕਾਸ਼ ਦੁਨੀਆ ਦਾ ਹਰ ਰਾਜਾ ਸਿੱਖ ਹੋਵੇ, ਕਾਸ਼ ਦੁਨੀਆ ਦਾ ਹਰ ਰਾਜਾ ਸਿੱਖ ਹੋਵੇ। ਤਾਂ ਇੱਕ ਛੋਟੀ ਜਿਹੀ ਘਟਨਾ ਸੀ ਜਿਹੜੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਜੀਵਨ ਦੇ ਨਾਲ ਸੰਬੰਧਿਤ ਸੀ ਤੇ ਬਿਆਨ ਕਰਦੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਕਿਸ ਸੁਭਾਅ ਦੇ ਮਾਲਿਕ ਸੀ।